ਹੋਰ ਵੀ ਚਾਚਾ, ਕੀ ਹਾਲ ਚਾਲ ਆ?
ਉਹ ਵਧੀਆ, ਵਧੀਆ ਮੱਲਿਆ, ਵਧੀਆ, ਵਧੀਆ।
ਅੱਛਾ, ਪਨੀਰੀ ਦੀ ਤਿਆਰੀ ਕਰੀ ਜਾਂਦਾ ਫਿਰ, ਹੈਂ?
ਹਾਂ, ਹਾਂ, ਪਨੀਰੀ ਦੀ ਤਿਆਰੀ ਕਰ ਰਹੇ ਹਾਂ।
ਅੱਛਾ, ਕਦੋਂ ਬੀਜਣੀ ਹੈ ਪਨੀਰੀ ਫਿਰ?
ਬਸ ਸਵੇਰੇ ਬੀਜ ਦੇਣੀ, ਸਵੇਰੇ।
ਅੱਛਾ, ਕੱਲ੍ਹ ਨੂੰ ਬੀਜਣੀ ਹੈ?
ਹਾਂ, ਸਵੇਰੇ ਕੱਲ੍ਹ ਨੂੰ ਬੀਜ।
ਅੱਛਾ, ਕਿਹੜਾ ਬੀਜ ਬੀਜ ਰਹੇ ਆ ਫਿਰ ਇਸ ਵਾਰ ਝੋਨੇ ਦਾ?
ਇਸ ਵਾਰ ਬੀਜ ਰਹੇ ਹਾਂ ਸਟਾਰ ਕੰਪਨੀ ਦਾ 713।
ਸਟਾਰ ਕੰਪਨੀ ਦਾ 713। ਤੇ ਵਧੀਆ ਵੈਰਾਈਟੀ ਹੈ ਇਹ?
ਮਾ ਬਹੁਤ ਸ਼ਾਨਦਾਰ ਵੈਰਾਈਟੀ ਹੈ। ਪਿਛਲੇ ਸਾਲ ਆਪਾਂ ਬੀਜੀ ਸੀ। ਅੱਛਾ। ਨਜ਼ਾਰੇ ਬੰਨ੍ਹਤੇ।
ਬਹੁਤ ਵਧੀਆ ਵੈਰਾਈਟੀ ਹੈ ਜੀ। ਸਾਨੂੰ ਵੀ ਖਾਸੀਅਤ ਦੱਸੋ ਇਹਦੀ, ਕੀ ਖਾਸੀਅਤ ਆ?
ਇਹਦੀ ਖਾਸੀਅਤ ਹੈ, ਇੱਕ ਤਾਂ ਇਹ ਬੂਝਾ ਬਹੁਤ ਬਣਾਉਂਦੀ ਹੈ।
ਅੱਛਾ, ਬੂਟਾ ਬਹੁਤ ਮਾਰਦੀ ਹੈ।
20 ਤੋਂ 25 ਸ਼ਾਖਾਂ ਕੱਢਦੀ ਹੈ।
ਅੱਛਾ, ਇੱਕ ਬੂਟਾ 20-25 ਸ਼ਾਖਾਵਾਂ ਅੱਛਾ, ਵਧੀਆ ਵੈਰਾਈਟੀ ਹੈ ਜਾਣੀ ਫਿਰ, ਹੈਂ।
ਸ਼ਾਖਾਂ ਕੱਢਦੀ ਹੈ, ਹਾਂ।
ਹਾਂ। ਤੇ ਕੋਈ ਡਿੱਗਣ 'ਚ ਸਮੱਸਿਆ ਤਾਂ ਨਹੀਂ ਆਉਂਦੀ? ਕੱਦ ਕੁੱਦ ਕਿੱਦਾਂ ਹੁੰਦਾ ਇਹਦਾ?
ਕੱਦ ਕੁੱਦ ਦਰਮਿਆਨਾ ਕੱਦ ਹੁੰਦਾ, ਡਿੱਗਣ ਦੀ ਸਮੱਸਿਆ ਬਿਲਕੁਲ ਨਹੀਂ ਆਉਂਦੀ।
ਅੱਛਾ, ਕੋਈ ਸਮੱਸਿਆ ਨਹੀਂ ਡਿੱਗਣ ਦੀ।
ਸਭ ਤੋਂ ਵੱਡੀ ਗੱਲ ਆਹ ਹੈ ਕਿ ਦੂਸਰਿਆਂ ਨਾਲੋਂ 25% ਇਹਦਾ ਖਾਦ ਘੱਟ ਪੈਂਦਾ ਹੈ।
ਅੱਛਾ, 25% ਇਹਦੇ ਵਿੱਚ ਖਾਦ ਵੀ ਜਿਹੜਾ ਘੱਟ ਪੈਂਦਾ ਹੈ।
ਹਾਂ, ਖਾਦ ਘੱਟ ਪੈਂਦਾ ਹੈ।
ਅੱਛਾ, ਤੇ ਕੋਈ ਬਿਮਾਰੀਆਂ ਵਗੈਰਾ ਤਾਂ ਨਹੀਂ ਆਉਂਦੀਆਂ?
ਨਾ, ਬਿਮਾਰੀ ਨਾਲ ਲੜਨ ਦੀ ਪੂਰੀ ਸਹਿਣਸ਼ੀਲਤਾ ਹੁੰਦੀ।
ਬਿਮਾਰੀਆਂ ਪ੍ਰਤੀ ਲੜਨ ਦੀ ਸਹਿਣਸ਼ੀਲਤਾ ਪੂਰੀ ਹੈ।
ਹਾਂ, ਇੱਕ ਮੂੰਜਰ ਹੁੰਦੀ ਹੈ ਦੂਜਿਆਂ ਨਾਲੋਂ ਵੱਡੀ।
ਮੂੰਜਰ ਲੰਬੀ ਹੈ।
ਹਾਂ, ਥੋੜ੍ਹੀ ਲੰਬੀ। ਅੱਛਾ। ਹਾਂ, ਜਿਹਦੇ ਕਰਕੇ ਝਾੜ ਵੱਧ ਆਪਣਾ ਪੈਂਦਾ।
ਝਾੜ ਤਾਂ ਫਿਰ ਵੱਧ ਆਣਾ ਹੀ ਹੈ। ਝਾੜ ਕਿੰਨਾ ਆਇਆ ਸੀ ਪਿਛਲੇ ਸਾਲ?
ਪਿਛਲੇ ਸਾਲ ਆਪਣਾ ਝਾੜ ਆਇਆ ਸੀ 34 ਕੁਇੰਟਲ।
34 ਕੁਇੰਟਲ। ਤੇ ਕੰਪਨੀ ਕਿੰਨਾ ਦੱਸਦੀ ਆ?
ਕੰਪਨੀ ਤਾਂ ਆਪਾਂ ਨੂੰ 35 ਤੋਂ 37 ਕੁਇੰਟਲ ਤੱਕ ਦੱਸਦੀ ਹੈ।
ਅੱਛਾ, 35-37 ਕੁਇੰਟਲ ਤੱਕ ਦੇਣ ਦੀ ਕਪੈਸਿਟੀ ਰੱਖਦੀ ਹੈ ਇਹ ਵੈਰਾਈਟੀ।
ਇੱਕ ਇਹ ਖਾਸੀਅਤ ਇਹਦੀ ਆਹ ਹੈ ਕਿ ਇੱਕ ਸਾਰ ਪੱਕ ਕੇ ਤਿਆਰ ਹੋ ਜਾਂਦੀ ਹੈ।
ਤੇ ਸਮਾਂ ਕਿੰਨਾ ਕੁ ਲੈ ਜਾਂਦੀ ਹੈ ਪੱਕਣ 'ਚ?
ਦੂਜਿਆਂ ਨਾਲੋਂ 10 ਦਿਨ, 15 ਦਿਨ ਘੱਟ।
ਅੱਛਾ, ਦੂਸਰੀਆਂ ਵੈਰਾਈਟੀਆਂ ਨਾਲੋਂ 10-15 ਦਿਨ ਪਹਿਲਾਂ ਪੱਕ ਕੇ ਤਿਆਰ ਹੋ ਜਾਂਦੀ ਹੈ।
ਹਾਂ।
ਤੇ ਮੰਡੀ 'ਚ ਵੇਚਣ 'ਚ ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਨਾ, ਨਾ, ਬਿਲਕੁਲ ਹੀ ਨਹੀਂ। ਮੋਇਸਚਰ ਹੀ ਆਉਂਦਾ ਇਹਦਾ, ਬਿਲਕੁਲ ਨਾਰਮਲ ਮੋਇਸਚਰ।
ਅੱਛਾ, ਮੋਇਸਚਰ ਦੀ ਵੀ ਕੋਈ ਸਮੱਸਿਆ ਨਹੀਂ ਮੰਡੀ 'ਚ?
ਇੱਕ ਸਾਰ ਪੱਕ ਜਾਣਾ, ਮੋਇਸਚਰ ਆਣਾ ਬਿਲਕੁਲ।
ਅੱਛਾ, ਜਾਣੀ ਵਧੀਆ ਵਿਕ ਜਾਂਦੀ ਆ।
ਜਦੇ, ਹਾਂ।
ਅੱਛਾ, ਤੇ ਆਹ ਦੱਸੋ, ਆਹ ਜਿਹੜਾ ਖੇਤ ਆ, ਇੱਥੇ ਹੁਣ ਤੁਸੀਂ ਕੀ ਬਿਜਾਈ ਕਰਨਾ ਵਾ?
ਇਹ ਆਪਾਂ ਬੀਜਾਂਗੇ ਇੱਥੇ ਬਾਸਮਤੀ।
ਅੱਛਾ, ਬਾਸਮਤੀ ਬੀਜਣੀ ਆ?
ਬਾਸਮਤੀ ਬੀਜਣੀ ਆ।
ਤੇ ਉਹ ਕਿਹੜੀ ਕੰਪਨੀ ਦੀ ਬੀਜਣੀ ਆ ਤੁਸੀਂ?
ਉਹ ਵੀ ਆਪਾਂ ਸਟਾਰ ਕੰਪਨੀ ਦੀ।
ਅੱਛਾ ਜੀ, ਕਿਹੜੀ ਕਿਹੜੀ ਵੈਰਾਈਟੀ ਲਾਣੀ ਆ?
ਉਹ ਇੱਕ ਲਾਵਾਂਗੇ 1401।
ਅੱਛਾ ਜੀ।
1509।
1509। ਹਾਂ, ਯਾਨੀ ਸਟਾਰ ਐਗਰੀਸੀਡ ਦੀ ਹੀ ਬੀਜੋਗੇ?
ਇਹੀ ਦੋਨੇ, ਹਾਂ ਜੀ, ਇਹੀ ਆਪਣੇ।
ਤੇ ਬਾਕੀ ਕਿਸਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬਾਕੀਆਂ ਨੂੰ ਇਹੀ ਹੈ ਵੀ ਜਿਹਨੇ ਤਾਂ ਬਾਸਮਤੀ ਬੀਜਣੀ ਹੈ।
ਅੱਛਾ, ਜਿਹਨੇ ਬਾਸਮਤੀ ਬੀਜਣੀ ਹੈ।
ਉਹ ਇਹੀ ਸਟਾਰ ਕੰਪਨੀ ਵਾਲਿਆਂ ਦੀ ਹੀ ਬੀਜਣ।
ਅੱਛਾ, ਜਾਣੀ ਸਟਾਰ ਕੰਪਨੀ ਦੀ ਬੀਜਣ, ਕਿਉਂਕਿ ਵਧੀਆ ਮਤਲਬ ਬੀਜ ਹੁੰਦਾ ਇਹਨਾਂ ਦਾ।
ਨਜ਼ਾਰਾ, ਝਾੜ ਵੀ ਵੱਧ।
ਅੱਛਾ ਜੀ।
ਤੇ ਦਾਣਾ ਵੀ ਲੰਮਾ।
ਦਾਣਾ ਵੀ ਲੰਮਾ ਹੈ।
ਬਹੁਤ ਵਧੀਆ, ਬਹੁਤ ਸ਼ਾਨਦਾਰ ਵੈਰਾਈਟੀ।
ਅੱਛਾ ਜੀ। ਹਾਂ। ਤੇ ਕਿੰਨੇ ਏਕੜ ਚ ਲਾ ਰਹੇ ਹੋ ਫਿਰ ਐਤਕੀ ਤੁਸੀਂ?
ਇਹ ਆਪਾਂ ਬਾਸਮਤੀ ਲਾ ਰਹੇ ਹਾਂ ਜੀ 5 ਕੁ ਏਕੜ ਚ।
5 ਏਕੜ ਚ।
ਹਾਂ, ਦੂਸਰੇ ਹੈਗੇ ਆਪਾਂ 13 ਕੁ ਕਿੱਲੇ।
13 ਏਕੜ ਲਾ ਰਹੇ ਹੋ।
ਹਾਂ, 13।
ਠੀਕ ਹੈ ਜੀ। ਹਾਂ। ਚਲੋ ਠੀਕ ਹੈ, ਚਲੋ ਜੀ।
ਚੰਗਾ, ਚੰਗਾ।
ਵਧੀਆ ਜੀ।
ਚੰਗਾ, ਚੰਗਾ।